ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਵੱਲੋਂ ਬਠਿੰਡਾ ਦੇ ਟੀਚਰ ਹੋਮ ਵਿਖੇ ਲਗਾਈ ਗਈ ਇੱਕ ਆਰਟ ਐਗਜ਼ੀਬਿਸ਼ਨ ਅਤੇ 29 ਨਵੰਬਰ ਨੂੰ ਮਨਾਇਆ ਜਾਵੇਗਾ ਸੋਭਾ ਸਿੰਘ ਦਾ ਜਨਮ ਦਿਨ ਇਸ ਜਗ੍ਹਾ ਦੇ ਉੱਤੇ। ਵੀਰਵਾਰ ਨੂੰ 12 ਵਜੇ ਦੇ ਲਗਭਗ ਆਗੂਆਂ ਨੇ ਬੋਲਦਿਆਂ ਕਿਹਾ ਕਿ ਜਿੱਥੇ ਉਹਨਾਂ ਵੱਲੋਂ ਇਹ 30ਵੀਂ ਐਗਜ਼ੀਬਿਸ਼ਨ ਬਠਿੰਡਾ ਦੇ ਅੰਦਰ ਲਗਾਈ ਗਈ ਹੈ, ਉਸ ਨੂੰ ਦੇਖਣ ਦੇ ਲਈ ਵੱਡੀ ਗਿਣਤੀ ਵਿੱਚ ਆਪਣਾ ਸ਼ਹਿਰ ਵਾਸੀ ਆ ਰਹੇ ਹਨ ਅਤੇ ਉਹਨਾਂ ਵੱਲੋਂ 29 ਨਵੰਬਰ ਨੂੰ ਬਠਿੰਡਾ ਦੇ ਟੀਚਰ ਹੋਮ ਵਿਖੇ ਇਸ ਜਗ੍ਹਾ ਦੇ ਉੱਤੇ ਸੋਭਾ ਸਿੰਘ ਦਾ ਜਨਮ ਦਿਨ ਮਨਾਇਆ ਜਾਵੇਗਾ।
ਮੇਰਾ ਨਾਮ ਸਰਦਾਰ ਅਮਰਜੀਤ ਸਿੰਘ ਪੇਂਟਰ ਹੈ। ਮੈਂ ਬਠਿੰਡਾ ਦੇ ਰਹਿਣ ਵਾਲਾ ਹਾਂ। ਮੈਂ ਸਰਦਾਰ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਦਾ ਫਾਊਂਡਰ ਹਾਂ ਤੇ ਅੱਜ ਕੱਲ੍ਹ ਇਹਦਾ ਪੈਟਰਨ ਹਾਂ।
ਅੱਜ ਦੀ ਜਿਹੜੀ ਐਗਜ਼ੀਬਿਸ਼ਨ ਹੈ, ਕਿਸ ਤਰ੍ਹਾਂ ਦੇ ਇਸ ਦੇ ਅੰਦਰ ਆਪਣਾ ਪੇਂਟਿੰਗਾਂ ਲਿਆਂਦੀਆਂ ਗਈਆਂ ਤੇ ਕੌਣ ਇੱਥੇ ਹੈ?
ਇਹ ਸਾਡਾ, ਅਸੀਂ ਪਿਛਲੇ 35 ਸਾਲਾਂ ਤੋਂ ਬਠਿੰਡੇ ਦੇ ਵਿੱਚ ਸੁਸਾਇਟੀ ਦੇ ਨਾਲ ਜੁੜ ਕੇ ਕੰਮ ਕਰ ਰਹੇ ਹਾਂ ਤੇ ਇਹ ਸਾਡਾ ਜਿਹੜਾ ਹੈ 30ਵਾਂ ਕਲਾ ਮੇਲਾ ਹੈ। ਇਸ ਦੇ ਵਿੱਚ ਅਸੀਂ ਇੱਕ ਐਗਜ਼ੀਬਿਸ਼ਨ ਲਾਈ ਹੋਈ ਹੈ, ਜਿਹੜੀ ਲਗਭਗ ਪੰਜਾਬ, ਹਰਿਆਣਾ, ਦਿੱਲੀ, ਚੰਡੀਗੜ੍ਹ, ਮੋਹਾਲੀ ਤੋਂ ਵੀ ਪਾਰਟਿਸਪੈਂਟਸ ਆਏ ਹੋਏ ਨੇ ਇਹਦੇ ਵਿੱਚ। ਸੋ ਉਹ ਐਗਜ਼ੀਬਿਸ਼ਨ ਜਿਹੜੀ ਹੈ ਅਸੀਂ ਸ਼ਹਿਰ ਵਾਸੀਆਂ ਨੂੰ ਦਿਖਾਉਣ ਵਾਸਤੇ ਲਾਈ ਹੋਈ ਹੈ। ਤੇ ਇਸ ਤੋਂ ਇਲਾਵਾ ਅਸੀਂ ਇਹ 4 ਦਿਨਾਂ ਦੇ ਮੇਲੇ ਦੇ ਵਿੱਚ ਹੋਰ ਵੀ ਕਈ, ਜਿਵੇਂ ਅੱਜ ਅਸੀਂ ਬੱਚਿਆਂ ਦਾ ਪੇਂਟਿੰਗ ਕੰਪੀਟੀਸ਼ਨ ਕੀਤਾ, ਜਿਹੜਾ ਇੰਟਰ ਸਕੂਲ ਤੇ ਇੰਟਰ ਕਾਲਜ ਪੇਂਟਿੰਗ ਕੰਪੀਟੀਸ਼ਨ ਸੀ, ਵੱਖ-ਵੱਖ ਵਿਸ਼ਿਆਂ ਦੇ ਉੱਤੇ ਕੀਤਾ ਹੈ। ਤੇ ਜਿਸ ਤਰ੍ਹਾਂ ਅਸੀਂ ਲੋਕ ਗਾਥਾਵਾਂ ਤੇ ਕੰਮ ਕੀਤਾ ਹੈ, ਇਹ ਆਪਣਾ ਆਰਟੀਫਿਸ਼ੀਅਲ ਇੰਟੈਲੀਜੈਂਸੀ ਤੇ ਵਿਸ਼ਾ ਦਿੱਤਾ ਹੈ, ਹੋਰ ਇਸ ਤਰ੍ਹਾਂ ਦੇ ਅਸੀਂ ਵਿਸ਼ੇ ਦੇ ਕੇ ਬੱਚਿਆਂ ਤੋਂ ਪੇਂਟਿੰਗ ਬਣਵਾਉਂਦੇ ਹਾਂ। ਉਹਨਾਂ ਵਿੱਚ ਅਸੀਂ ਬਹੁਤ ਸਾਰੇ ਉਹਨਾਂ ਨੂੰ ਨਗਦ ਇਨਾਮ ਵੀ ਦਿੰਦੇ ਹਾਂ ਬੱਚਿਆਂ ਨੂੰ, ਕਿਉਂਕਿ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਕਲਾ ਦੇ ਵਿੱਚ ਬਹੁਤ ਜ਼ਰੂਰੀ ਹੁੰਦਾ ਹੈ। ਸੋ ਅਸੀਂ ਇਸ ਤੋਂ ਇਲਾਵਾ ਅਸੀਂ ਕੱਲ੍ਹ ਨੂੰ ਫੇਰ ਸਰਦਾਰ ਸੋਭਾ ਸਿੰਘ ਜੀ ਦਾ ਜਿਹੜਾ ਬਰਥਡੇ ਹੈ, ਉਹ 29 ਨਵੰਬਰ ਦਾ ਹੁੰਦਾ ਹੈ, ਉਹਨੂੰ ਅਸੀਂ ਸੈਲੀਬ੍ਰੇਟ ਕਰਾਂਗੇ ਇੱਥੇ। ਤੇ ਉਸ ਤੋਂ ਬਾਅਦ ਅਸੀਂ ਪਰਸੋਂ 30 ਨਵੰਬਰ ਨੂੰ ਇਹਦੇ ਵਿੱਚ ਅਸੀਂ ਇੱਕ ਪੇਂਟਿੰਗ ਡੈਮੋਨਸਟ੍ਰੇਸ਼ਨ ਕਰਾਂਗੇ। ਸਾਡੇ ਚੰਡੀਗੜ੍ਹ ਤੋਂ ਕੁਲਦੀਪ ਸਿੰਘ ਆਰਟਿਸਟ ਨੇ, ਬਹੁਤ ਅੱਛੇ ਆਰਟਿਸਟ ਨੇ, ਉਹ ਆ ਰਹੇ ਨੇ, ਉਹ ਡੈਮੋਨਸਟ੍ਰੇਸ਼ਨ ਕਰਨਗੇ ਉਸ ਦੀ। ਸੋ ਇਸ ਤਰ੍ਹਾਂ ਕਰਕੇ ਲਾਸਟ ਦਿਨ ਤੇ ਚੌਥੇ ਦਿਨ ਅਸੀਂ ਇਹਦੇ ਵਿੱਚ ਇਨਾਮ ਵੰਡ ਸਮਾਰੋਹ ਕਰਾਂਗੇ, ਜਿਹੜੇ ਇਹਦੇ ਵਿੱਚ ਅਸੀਂ ਇੱਕ ਲਾਈਫ ਟਾਈਮ ਅਚੀਵਮੈਂਟ ਅਵਾਰਡ ਦਿੰਦੇ ਹਾਂ, ਉਹ ਜਿਹੜੇ ਸਾਡੇ ਕੇਵਲ ਕ੍ਰਿਸ਼ਨ ਜੀ ਨੂੰ ਦੇਵਾਂਗੇ। ਇਸ ਤੋਂ ਇਲਾਵਾ ਛੇ ਇਨਾਮ ਅਸੀਂ ਹੋਰ ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਆਰਟਿਸਟ ਨੂੰ ਦੇਵਾਂਗੇ, ਜਿਵੇਂ ਚੰਡੀਗੜ੍ਹ ਤੋਂ ਕੁਲਦੀਪ ਸਿੰਘ ਹੈ, ਲਹਿਰਗਾਗੇ ਤੋਂ ਮਿਸਿਸ ਮੋਹਨਜੀਤ ਕੌਰ ਨੇ, ਚੰਡੀਗੜ੍ਹ ਤੋਂ ਸਰਬਜੀਤ ਸਿੰਘ ਨੇ, ਜਾਂ ਹੋਰ ਇਸ ਤਰ੍ਹਾਂ ਇਲਾਕਿਆਂ ਤੋਂ ਛੇ ਆਰਟਿਸਟਾਂ ਨੂੰ ਸਨਮਾਨਿਤ ਕਰਾਂਗੇ। ਸੋ ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਦਾ ਸਾਡਾ ਛੇ ਜਿਹੜਾ ਕਲਾ ਮੇਲਾ ਹੈ, ਉਹ ਸੰਪੰਨ ਹੋਵੇਗਾ।
ਸ਼ਹਿਰ ਵਾਸੀ ਕਿੰਨੇ ਕੁ ਉਤਸ਼ਾਹ ਦੇ ਨਾਲ ਦੇਖਦੇ ਹਨ?
ਦੇਖੋ, ਜਿਹੜੇ ਕੋਮਲ ਕਲਾਵਾਂ ਹੁੰਦੀਆਂ, ਉਹਨਾਂ ਦੇ ਵਿੱਚ ਲੋਕਾਂ ਦੀ ਰੁਚੀ ਤਾਂ ਹੁੰਦੀ ਹੈ, ਦੇਖਦੇ ਨੇ, ਬਹੁਤ ਉਤਸ਼ਾਹ ਨਾਲ ਦੇਖਦੇ ਨੇ। ਨਹੀਂ ਤਾਂ ਹੁਣ ਦੇਖੋ, ਬਹੁਤ ਦੌੜ ਲੱਗੀ ਹੋਈ ਹੈ ਜਿਹੜੀ ਹੈ ਸਾਡੀ ਭੌਤਿਕਵਾਦ ਦਾ ਹੀ ਦੌੜ ਹੈ, ਉਹਦੇ ਵਿੱਚ ਬਹੁਤ ਸਾਰੇ ਲੋਕਾਂ ਨੂੰ ਟਾਈਮ ਨਹੀਂ ਲੱਗਦਾ, ਪਰ ਫਿਰ ਵੀ ਬਹੁਤ ਸਾਰੇ ਲੋਕ ਆਉਂਦੇ ਨੇ। ਖਾਸ ਤੌਰ ਤੇ ਜਿਵੇਂ ਹੁਣ ਅੱਜ ਘੱਟੋ ਘੱਟ 300-400 ਬੱਚਾ ਆਇਆ ਹੈਗਾ। ਇਸ ਤਰ੍ਹਾਂ ਲਾਸਟ ਡੇ ਸਾਡੇ ਸਾਰੇ ਪੰਜਾਬ ਚੋਂ ਆਰਟਿਸਟ ਆਉਣਗੇ, ਉਸ ਤਰ੍ਹਾਂ ਹੋਰ ਲਗਭਗ ਆਉਂਦੇ ਹੀ ਜਾਂਦੇ ਰਹਿੰਦੇ ਨੇ।
ਸਰ, ਕੀ ਨਾਮ ਹੈ ਤੁਹਾਡਾ, ਕੀ ਨਾਮ ਹੈ?
ਗੁਰਪ੍ਰੀਤ ਆਰਟਿਸਟ, ਬਠਿੰਡਾ ਜੀ। ਦੋਸਤੋ, ਅਸੀਂ ਇਹ ਚਿੱਤਰਕਲਾ ਪ੍ਰਦਰਸ਼ਨੀ ਲਾਈ ਹੈ, 30ਵਾਂ ਕਲਾ ਮੇਲਾ ਸਾਡਾ। ਇਹ ਤੋਂ ਪਹਿਲਾਂ ਅਸੀਂ 29 ਕਲਾ ਮੇਲੇ ਲਾ ਚੁੱਕੇ ਹਾਂ। 35 ਸਾਲ ਇਹ ਸੁਸਾਇਟੀ ਬਣੀ ਨੂੰ ਹੋ ਗਏ। ਸਾਡਾ ਜ਼ੋਰ, ਇਹ ਸੋਭਾ ਸਿੰਘ ਮੈਮੋਰੀਅਲ ਚਿੱਤਰਕਾਰ ਸੁਸਾਇਟੀ ਬਣੀ ਨੂੰ 35 ਸਾਲ ਹੋ ਚੁੱਕੇ ਆ ਜੀ। ਸਾਡਾ ਜ਼ੋਰ ਹੈ ਕਿ ਅਸੀਂ ਕਲਾ ਦੇ ਜ਼ਰੀਏ ਸਮਾਜ ਨੂੰ ਥੋੜ੍ਹਾ ਹੋਰ ਖੂਬਸੂਰਤ ਬਣਾਉਣ ਦੀ ਕੋਸ਼ਿਸ਼ ਕਰੀਏ। ਜਿਹੜੇ ਸਾਡੇ ਸਮਾਜ ਦੇ ਨੈਗੇਟਿਵ ਪੱਖ ਹੈ ਨਾ, ਭਾਵੇਂ ਉਹ ਨਸ਼ੇ ਹੈ, ਭਾਵੇਂ ਉਹ ਗੈਂਗਸਟਰਿਜ਼ਮ ਹੈ, ਜਿਹੜੇ ਵੀ ਉਹ ਅਸਲ 'ਚ ਉਹ ਨੌਜਵਾਨ ਨਾ ਸਾਡਾ ਹੀ ਹਿੱਸਾ, ਸਾਡੇ ਬੱਚੇ ਆ ਉਹ। ਅਸਲ 'ਚ ਉਹਨਾਂ ਨੂੰ ਬੇਰੁਜ਼ਗਾਰ, ਉਹਨਾਂ ਨੂੰ ਸਹੀ ਉਹਨਾਂ ਨੂੰ ਐਜੂਕੇਸ਼ਨ ਸਿਸਟਮ ਦੇ ਵਿੱਚ ਜਿਹੜੇ ਦੋਸ਼ ਹੈ, ਉਹ ਸਹੀ ਐਜੂਕੇਸ਼ਨ ਨਾ ਮਿਲ ਪਾਉਣੀ, ਉਹਦੇ ਕਰਕੇ ਉਹ ਰਾਹ ਭਟਕੇ ਆ ਇਕੱਲਾ। ਉਸ ਤਰ੍ਹਾਂ ਉਹ ਵੀ ਵਾਪਸ ਆ ਸਕਦੇ ਤੇ ਹੋਰ ਬਹੁਤ ਸਾਰੇ ਸਾਡੇ ਨੌਜਵਾਨ ਹੈ ਜਿਨ੍ਹਾਂ ਦੇ ਹੱਥ ਵਿੱਚ ਜੇ ਬੁਰਸ਼ ਹੋਊਗਾ, ਜੇ ਗਿਟਾਰ ਹੋਊਗੀ, ਤਾਂ ਉਹ ਇਸ ਤਰ੍ਹਾਂ ਹਥਿਆਰ ਨਹੀਂ ਫੜਨਗੇ, ਉਹ ਨਸ਼ੇ ਦੀਆਂ ਸਰਿੰਜਾਂ ਨਹੀਂ ਫੜਨਗੇ, ਹਨਾ। ਉਹਨਾਂ ਨੂੰ ਇਹ ਤੋਂ ਰੋਜ਼ਗਾਰ ਮਿਲੇ, ਹਨਾ। ਉਹਨਾਂ ਨੂੰ ਐਸੀ ਐਜੂਕੇਸ਼ਨ ਸਿਸਟਮ ਦਾ ਪ੍ਰਬੰਧ ਹੋਵੇ, ਜੇ ਕੋਈ ਗੀਤਕਾਰ ਹੈ, ਜੇ ਕੋਈ ਲੇਖਕ ਹੈ, ਜੇ ਕੋਈ ਫੋਟੋਗ੍ਰਾਫੀ ਕਰਦਾ ਹੈ, ਉਸ ਤਰ੍ਹਾਂ ਦੀ ਐਜੂਕੇਸ਼ਨ ਸਿਸਟਮ ਦਾ ਪ੍ਰਬੰਧ ਹੋਵੇ। ਮੇਰਾ ਆਪਦਾ ਬੇਟਾ ਚੰਡੀਗੜ੍ਹ ਦੇ ਨਾਲ ਹੀ ਪੰਚਕੂਲਾ, ਉੱਥੇ ਡਿਗਰੀ ਕਰ ਰਿਹਾ ਫਿਲਮ ਮੇਕਿੰਗ ਦੀ। ਸਾਡੇ ਇੱਥੇ ਹੈ ਨਹੀਂ ਸੀ ਇੰਸਟੀਚਿਊਟ। ਸਾਡੇ ਇੱਥੇ ਫਿਲਮ ਬਣਦੀ ਹੈ ਤਾਂ ਜਿਹੜੇ ਉਹਦੀ ਐਡੀਟਿੰਗ ਹੋਣ ਲਈ ਜਾਂ ਜਿਹੜੇ ਟੈਕਨੀਕਲ ਬੰਦੇ ਆਉਂਦੇ, ਉਹ ਸਾਊਥ ਚੋਂ ਆਉਂਦੇ ਆ। ਸਾਡੀ ਐਡੀ ਵੱਡੀ ਫਿਲਮ ਇੰਡਸਟਰੀ ਹੈ, ਐਡੀ ਵੱਡੀ ਮਿਊਜ਼ਿਕ ਇੰਡਸਟਰੀ ਹੈ, ਉਹਦੇ ਲਈ ਸਾਡੇ ਕੋਲ ਟੈਕਨੀਸ਼ੀਅਨ ਹੈ ਨਹੀਂ, ਹਨਾ। ਸਰਕਾਰਾਂ ਨੂੰ ਚਾਹੀਦਾ ਹੈ ਕਿ ਜੇ ਸਾਡਾ ਆਉਣ ਵਾਲੀ ਸਾਡੀ ਪੀੜ੍ਹੀ ਨੂੰ ਖੂਬਸੂਰਤ ਬਣਾਉਣਾ ਨਾ, ਤਾਂ ਇਸ ਪਾਸੇ ਵੀ ਧਿਆਨ ਦੇਣ, ਕਲਾ ਵੱਲ, ਫਿਲਮ ਮੇਕਿੰਗ ਵੱਲ, ਇਹਨਾਂ ਵੱਲ ਪ੍ਰੋਪਰ ਐਜੂਕੇਸ਼ਨ ਸਿਸਟਮ ਦਾ ਪ੍ਰਬੰਧ ਕਰਨ, ਜੇ ਸਾਡੇ ਬੱਚਿਆਂ ਨੂੰ ਬਚਾਉਣਾ ਤਾਂ।
ਕੱਲ੍ਹ ਸੋਭਾ ਸਿੰਘ ਦਾ ਵੀ ਆਪਣਾ ਵੀ ਹੈਗਾ ਜਨਮ ਦਿਨ ਹੈਗਾ, ਤੁਹਾਡੇ ਵੱਲੋਂ ਕਿਸ ਤਰ੍ਹਾਂ ਕੀਤਾ ਗਿਆ?
ਅਸੀਂ ਉਹਨਾਂ ਦਾ ਇੱਥੇ ਜਨਮ ਦਿਨ ਮਨਾ ਰਹੇ ਹਾਂ, ਹਨਾ। ਉਹਨਾਂ ਦੀ ਜਿਵੇਂ ਸੁਹੱਪਣ ਨੂੰ ਪੇਸ਼ ਕਰਦੀ ਕਲਾ, ਉਹਨਾਂ ਦਾ ਮਕਸਦ ਇੱਕੋ ਸੀ ਕਿ ਦੁਨੀਆ ਥੋੜ੍ਹੀ ਹੋਰ ਖੂਬਸੂਰਤ ਬਣ ਸਕੇ, ਉਹ ਥੋੜ੍ਹੇ ਹੋਰ ਖੂਬਸੂਰਤ ਰੰਗ ਛੱਡ ਕੇ ਜਾ ਸਕਣ। ਇਹੀ ਸੁਨੇਹਾ ਅਸੀਂ ਅੱਗੇ ਦਵਾਂਗੇ, ਦੇ ਰਹੇ ਹਾਂ।
ਜਿਹੜੇ ਕਲਾ ਦੇ ਮਾਸਟਰ ਨੇ, ਜੋ ਕੋਈ ਹੋਰ ਵੀ ਸਟੇਟਾਂ ਦੇ ਵਿੱਚੋਂ ਆਏ ਨੇ?
ਹਾਂਜੀ, ਵੈਸਟ ਬੰਗਾਲ ਤੋਂ ਸਾਡੇ ਆਰਟਿਸਟ ਹੈਗੇ ਆ ਦੋ ਕੁ, ਉਸ ਤੋਂ ਬਿਨਾਂ ਹਰਿਆਣੇ ਤੋਂ ਸਾਡੇ ਆਰਟਿਸਟ ਹੈਗੇ ਆ। ਸਾਡੇ ਕੋਲੇ ਮਤਲਬ ਅਲੱਗ-ਅਲੱਗ ਥਾਵਾਂ ਦੇ, ਐਥਨੀਸਿਟੀਜ਼ ਦੇ ਆਰਟਿਸਟ ਆਉਂਦੇ ਆ, ਤਾਂ ਉਹਨਾਂ ਨੂੰ ਕੋਈ ਸਾਡਾ welcome ਹੀ ਹੁੰਦਾ। ਸਾਡਾ ਇਹ ਲੱਗਦਾ ਵੀ ਸਾਡਾ ਪਰਿਵਾਰ ਵੱਡਾ ਹੋ ਰਿਹਾ ਜੀ।
ਕਿੰਨੀ ਜਗ੍ਹਾ ਤੋਂ ਅੱਜ ਜੇ ਆਪਾਂ ਗੱਲ ਕਰੀਏ ਆਏ ਆ?
ਇਹ ਜਿਹੜੀਆਂ ਮੈਂ ਥਾਵਾਂ ਦੱਸੀਆਂ ਜੀ, ਇਹ ਸਾਰੀਆਂ ਥਾਵਾਂ ਤੋਂ ਹੀ ਆਰਟਿਸਟ ਹੈਗੇ ਨੇ।